ਦੋਸਤੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ 'ਚ। ਮੈਂ ਜੁੜਿਆ ਜੀ ਗੁਰਿੰਦਰ, ਇੱਕ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ, ਇੱਕ ਹੋਰ ਨਵੀਂ ਸੱਚੀ ਘਟਨਾ ਤੁਹਾਡੇ ਲਈ ਲੈ ਕੇ, ਜਿਹੜੀ ਸੰਬੰਧ ਰੱਖਦੀ ਆ ਜੀ ਗੁਜਰਾਤ ਸੂਰਤ ਦੇ ਨਾਲ। ਦਿਨ ਆ ਜੀ ਤੀਹ ਅ, ਅਪ੍ਰੈਲ ਦੋ ਹਜ਼ਾਰ ਪੱਚੀ, ਯਾਨੀ ਕਿ ਇਸੇ ਸਾਲ ਦੇ ਅਪ੍ਰੈਲ ਮਹੀਨੇ ਦੀ ਇਹ ਸੱਚੀ ਘਟਨਾ ਵਾ। ਗੁਜਰਾਤ ਪੁਲਿਸ ਨੂੰ ਇੱਕ ਫੋਨ ਆਉਂਦਾ ਸਵੇਰੇ ਚਾਰ ਸਾਢੇ ਚਾਰ ਵਜੇ ਕਿ ਜਿਨ੍ਹਾਂ ਦੀ ਤੁਸੀਂ ਤਲਾਸ਼ ਕਰ ਰਹੇ ਹੋ, ਉਹ ਗੁਜਰਾਤ ਰਾਜਸਥਾਨ ਬਾਰਡਰ ਦੇ ਨੇੜੇ ਇੱਕ ਇਲਾਕਾ ਪੈਂਦਾ ਜੀ ਰਤਨਪੁਰ, ਉੱਥੇ ਬੱਸ ਦੇ ਵਿੱਚੋਂ ਲੰਘਣਗੇ। ਪੁਲਿਸ ਉਸ ਇਲਾਕੇ ਦੀ ਸਾਰੀ ਘੇਰਾਬੰਦੀ ਕਰਦੀ ਆ। ਗੁਜਰਾਤ ਪੁਲਿਸ ਉੱਥੇ ਪਹੁੰਚਦੀ ਆ ਤੇ ਜਿਹੜੀ ਬੱਸ, ਅ, ਜਿਹੜਾ ਮੁਖਬਰ ਸੀਗਾ ਉਹਨੇ ਅ, ਅ, ਜਿਹੜੀ ਸੂਹ ਦਿੱਤੀ ਸੀਗੀ, ਉੱਥੇ ਇੰਤਜ਼ਾਰ ਕਰਨ ਲੱਗ ਜਾਂਦੀ ਆ। ਪਹਿਲੀ ਬੱਸ ਜਿਹੜੀ ਆਉਂਦੀ ਆ, ਪੁਲਿਸ ਉਹਨੂੰ ਰੋਕ ਕੇ ਚੈੱਕ ਕਰਦੀ ਆ। ਜਿਨ੍ਹਾਂ ਦੀ ਤਲਾਸ਼ ਸੀ ਉਸ ਬੱਸ ਦੀਆਂ ਸਵਾਰੀਆਂ ਦੇ ਵਿੱਚ ਉਹ ਨਹੀਂ ਮਿਲਦੇ, ਉਹ ਬੱਸ ਨੂੰ ਜਾਣ ਦਿੱਤਾ ਜਾਂਦਾ ਵਾ। ਜਦ ਨੂੰ ਦੂਜੀ ਬੱਸ ਆਉਂਦੀ ਆ, ਉਹਦੇ ਤੇ ਚੜ੍ਹ ਕੇ ਵੀ ਪੁਲਿਸ ਚੈੱਕ ਕਰਦੀ ਆ ਤਾਂ ਜਿਨ੍ਹਾਂ ਦੀ ਤਲਾਸ਼ ਸੀ ਉਹ ਉਹਦੇ ਵਿੱਚ ਬੈਠੇ ਨੇ ਜਾਂ ਨਹੀਂ। ਹਰ ਸਵਾਰੀ ਤੋਂ ਪੁੱਛਤਾਛ ਕੀਤੀ ਜਾਂਦੀ ਆ, ਉਹਨਾਂ ਦੀ ਫੋਟੋ ਜਿਹੜੀ ਉਹ ਦਿਖਾਈ ਜਾਂਦੀ ਆ, ਪਰ ਉਹਦੇ ਵਿੱਚ ਵੀ ਉਹ ਨਹੀਂ ਸੀਗੇ। ਬੱਸ ਉਹ ਬੱਸ ਨੂੰ ਵੀ ਜਾਣ ਦਿੱਤਾ ਜਾਂਦਾ। ਤੀਜੀ ਬੱਸ ਆਉਂਦੀ ਆ ਜੀ। ਤੀਜੀ ਬੱਸ ਦੇ ਵਿੱਚ ਜਦੋਂ ਉਹ ਸਾਰੀ ਇਨਵੈਸਟੀਗੇਸ਼ਨ ਕਰਦੇ ਨੇ ਪੁਲਿਸ ਵਾਲੇ, ਤਾਂ ਜਿਨ੍ਹਾਂ ਦੀ ਉਹਨਾਂ ਨੂੰ ਤਲਾਸ਼ ਸੀ ਉਹ ਮਿਲ ਜਾਂਦੇ ਨੇ। ਹੁਣ ਗੱਲ ਇਹ ਕਿ ਉਹਨਾਂ ਨੂੰ ਤਲਾਸ਼ ਕਿਹਨਾਂ ਦੀ ਸੀਗੀ, ਕਹਾਣੀ ਕਿੱਥੋਂ ਸ਼ੁਰੂ ਹੁੰਦੀ ਆ? ਇਹ ਕਹਾਣੀ ਸ਼ੁਰੂ ਹੁੰਦੀ ਆ ਜੀ ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ। ਇੱਕ ਬਹੁਤ ਵੱਡਾ ਵਪਾਰੀ, ਬਹੁਤ ਵੱਡਾ ਬਿਜ਼ਨਸਮੈਨ ਆਪਣੇ ਲੜਕੇ ਦੀ ਤਲਾਸ਼ ਕਰ ਰਿਹਾ, ਜਿਹੜਾ ਕਿ ਟਿਊਸ਼ਨ ਪੜ੍ਹਨ ਦੇ ਲਈ ਗਿਆ ਸੀ ਪਰ ਉਹ ਘਰ ਨਹੀਂ ਪਰਤਿਆ, ਕਾਫੀ ਦੇਰ ਹੋ ਚੁੱਕੀ ਆ। ਉਹਨੂੰ ਇੱਧਰ ਉੱਧਰ ਲੱਭ ਰਿਹਾ ਸੀ ਤੇ ਉਹ ਟਿਊਸ਼ਨ ਆ ਜਿਹੜੀ ਉਹ ਉਸੇ ਸੁਸਾਇਟੀ ਦੀ ਇੱਕ ਲੜਕੀ ਜਿਹਦੀ ਉਮਰ ਤੇਈ ਕੁ ਸਾਲ ਸੀ, ਉੱਥੇ ਉਹ ਪੜ੍ਹਨ ਜਾਂਦਾ ਸੀ ਤੇ ਬੱਚੇ ਦੀ ਉਮਰ ਆ ਜਿਹੜੀ ਉਹ ਤੇਰਾਂ ਚੌਦਾਂ ਸਾਲ ਦੀ ਸੀਗੀ। ਜਦੋਂ ਉਸ ਬੱਚੇ ਨੂੰ ਗਏ ਕਾਫੀ ਦੇਰ ਹੋ ਗਈ, ਕਾਫੀ ਘੰਟੇ ਬੀਤ ਗਏ, ਪਰਿਵਾਰ ਸਾਰਾ ਹੀ ਬਹੁਤ ਪਰੇਸ਼ਾਨ ਹੋ ਜਾਂਦਾ, ਸਾਰੇ ਦੋਸਤਾਂ ਦੇ ਘਰ ਪਤਾ ਕਰਦਾ, ਸਾਰੇ ਰਿਸ਼ਤੇਦਾਰਾਂ ਦੇ ਘਰ ਪਤਾ ਕਰਦਾ ਵੀ ਉਹ ਬੱਚਾ ਕਿੱਥੇ ਗਿਆ। ਜਿੱਥੇ ਉਹ ਟਿਊਸ਼ਨ ਪੜ੍ਹਦਾ ਸੀਗਾ ਉਸ ਲੜਕੀ ਦੇ ਘਰ ਵੀ ਜਾਇਆ ਜਾਂਦਾ, ਪਰ ਉੱਥੇ ਵੀ ਉਹਦਾ ਕੁਝ ਪਤਾ ਨਹੀਂ ਲੱਗਦਾ। ਤਾਂ ਆਖਿਰਕਾਰ ਉਹ ਪਰਿਵਾਰ ਆ ਜਿਹੜਾ ਉਹ ਪੁਲਿਸ ਥਾਣੇ ਦੇ ਵਿੱਚ ਪਹੁੰਚਦਾ ਵਾ ਤੇ ਉਸ ਬੱਚੇ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਈ ਜਾਂਦੀ ਆ। ਪੁਲਿਸ ਵੀ ਸਾਰਾ ਜਿਹੜਾ ਮਾਮਲਾ ਛਾਣਬੀਣ ਕਰਦੀ ਆ ਤਾਂ ਉਹਨਾਂ ਨੂੰ ਇਹ ਪਤਾ ਲੱਗਦਾ ਵੀ ਜਿੱਥੇ ਉਹ ਬੱਚਾ ਟਿਊਸ਼ਨ ਪੜ੍ਹਦਾ ਸੀ ਉਹ ਲੜਕੀ ਵੀ ਘਰ ਦੇ ਵਿੱਚ ਨਹੀਂ ਹੈਗੀ, ਕਾਫੀ ਦੇਰ ਤੋਂ ਉਹ ਵੀ ਫਰਾਰ ਆ। ਤੇ ਪੁਲਿਸ ਨੂੰ ਕਾਫੀ ਹੱਦ ਤੱਕ ਇਹ ਮਾਮਲਾ ਸਮਝ ਆ ਗਿਆ ਸੀ ਕਿ ਇਹ ਜਿਹੜਾ ਮਾਮਲਾ ਜਾਂ ਤਾਂ ਕਿਡਨੈਪਿੰਗ ਦਾ ਵਾ ਤੇ ਜਾਂ ਫਿਰ ਇਹ ਜਿਹੜਾ ਅ, ਇੱਕ ਇਸ਼ਕ ਦਾ ਮਾਮਲਾ ਵਾ। ਪਰ ਉਹਦੇ ਪਰਿਵਾਰ ਵਾਲੇ ਇਹ ਅ, ਨਹੀਂ ਮੰਨ ਰਹੇ ਸੀ ਕਿ ਇੱਕ ਛੋਟਾ ਜਿਹਾ ਬੱਚਾ ਵਾ ਜਿਹੜਾ ਉਹ ਇਸ਼ਕ ਕਿੱਦਾਂ ਕਰ ਸਕਦਾ ਆਪਣੀ ਆਪਣੇ ਤੋਂ ਇੰਨੀ ਵੱਡੀ ਉਮਰ ਦੀ ਲੜਕੀ ਦੇ ਨਾਲ।
ਹੁਣ ਜਿਹੜਾ ਦਿਨ ਆ ਗਿਆ ਜੀ ਤੀਹ ਅਪ੍ਰੈਲ, ਜਦੋਂ ਇਹਨਾਂ ਨੂੰ ਉੱਥੋਂ ਰਤਨਪੁਰ ਇਲਾਕੇ ਤੋਂ ਫੜਿਆ ਗਿਆ ਤੇ ਪੱਚੀ ਅਪ੍ਰੈਲ ਨੂੰ ਉਹ ਇਹ ਗਾਇਬ ਹੋਏ ਸੀ ਦੋਨੋਂ, ਤੀਹ ਅਪ੍ਰੈਲ ਨੂੰ ਦੋਨੋਂ ਫੜ ਲਏ ਜਾਂਦੇ ਨੇ। ਤਾਂ ਜਦੋਂ teacher ਨੂੰ ਪੁੱਛਿਆ ਜਾਂਦਾ ਕਿ ਆਖਿਰ ਤੂੰ ਇਸ ਬੱਚੇ ਨੂੰ ਕਿੱਥੇ ਲੈ ਕੇ ਜਾ ਰਹੀ ਸੀ, ਤਾਂ teacher ਸਾਰਾ ਸੱਚ ਦੱਸਦੀ ਆ ਕਿ ਮੈਂ ਇਸ ਬੱਚੇ ਦੇ ਜਿਹੜਾ ਇਹ ਜਿਹਨੂੰ ਤੁਸੀਂ ਬੱਚਾ ਕਹਿ ਰਹੇ ਹੋ, ਇਹਦੇ ਬੱਚੇ ਦੀ ਮਾਂ ਬਣਨ ਵਾਲੀ ਆ, ਜਾਣੀ ਕਿ ਪਿਓ ਬਣਨ ਵਾਲਾ ਵਾ, ਮੇਰੀ ਕੁੱਖ ਦੇ ਵਿੱਚ ਇਹਦਾ ਬੱਚਾ ਵਾ, ਮੈਂ ਪ੍ਰੈਗਨੈਂਟ ਆ। ਪੁਲਿਸ ਇਹ ਸੁਣ ਕੇ ਬਹੁਤ ਹੈਰਾਨ ਹੁੰਦੀ ਆ ਵੀ ਦਸ ਸਾਲ ਦਾ ਗੈਪ ਆ, ਛੋਟਾ ਜਿਹਾ ਬੱਚਾ ਵਾ, ਤੇਈ ਸਾਲ ਦੀ ਜਿਹੜੀ ਇੱਕ ਲੜਕੀ ਆ ਉਹਨੂੰ ਪ੍ਰੈਗਨੈਂਟ ਉਹ ਕਿਵੇਂ ਕਰ ਸਕਦਾ। ਉਸ ਲੜਕੀ ਦਾ ਮੈਡੀਕਲ ਕਰਾਇਆ ਜਾਂਦਾ ਵਾ। ਮੈਡੀਕਲ ਕਰਾਉਣ ਤੋਂ ਬਾਅਦ ਇਹ ਸਾਬਤ ਹੋ ਜਾਂਦਾ ਜੀ ਕਿ ਉਹ ਜਿਹੜੀ ਲੜਕੀ ਆ ਪੰਜ ਮਹੀਨੇ ਤੇ ਚਾਰ ਦਿਨ ਦੀ ਪ੍ਰੈਗਨੈਂਟ ਆ। ਬਹੁਤ ਹੈਰਾਨੀ ਵਾਲੀ ਗੱਲ ਇਹ ਸੀਗੀ ਜੀ ਕੁੜੀ ਦੇ ਲਈ। ਹੁਣ ਕਹਾਣੀ ਇਹ ਸੀ ਜਿੱਥੋਂ ਇਹ ਟਿਊਸ਼ਨ ਪੜ੍ਹਨ ਦੀ ਸ਼ੁਰੂਆਤ ਹੁੰਦੀ ਆ ਕਿ ਲੜਕਾ ਜਿਹੜਾ ਉਹ ਪੰਜਵੀਂ ਜਮਾਤ 'ਚ ਪੜ੍ਹਦਾ ਸੀ ਜਦੋਂ ਉਹ ਟਿਊਸ਼ਨ ਪੜ੍ਹਾਉਣ ਦੇ ਲਈ ਘਰ ਆਉਣ ਲੱਗੀ ਸੀ, ਮਤਲਬ ਉਹ ਛੋਟਾ ਸੀ ਉਦੋਂ। ਪਹਿਲਾਂ ਪਹਿਲਾਂ ਇਹ ਲੜਕੀ ਆ ਜਿਹੜੀ ਟਿਊਸ਼ਨ ਪੜ੍ਹਾਉਣ ਦੇ ਲਈ ਪੜ੍ਹਾਉਣ ਦੇ ਲਈ ਇਹਦੇ ਇਹਨਾਂ ਦੇ ਘਰ ਆਉਂਦੀ ਆ। ਉਸ ਤੋਂ ਬਾਅਦ ਇਹਨੂੰ ਲੱਗਦਾ ਕਿ ਇਹਦੇ ਕੋਲ ਬੱਚਿਆਂ ਦੀਆਂ ਜਿਹੜੀਆਂ ਕੁਐਰੀਜ਼ ਬਹੁਤ ਆ ਰਹੀਆਂ ਨੇ, ਬੱਚੇ ਇਹਦੇ ਕੋਲ ਵੱਧ ਰਹੇ ਨੇ, ਤੇ ਇਹ ਹੌਲੀ ਹੌਲੀ ਰਿਕੁਐਸਟ ਕਰਦੀ ਆ ਉਸ ਬੱਚੇ ਦੇ ਪੇਰੈਂਟਸ ਨੂੰ ਕਿ ਮੈਂ ਹੁਣ ਤੁਹਾਡੇ ਘਰ ਆ ਕੇ ਬੱਚੇ ਨੂੰ ਟਿਊਸ਼ਨ ਨਹੀਂ ਦੇ ਸਕਦੀ, ਵੀ ਤੁਹਾਨੂੰ ਮੇਰੇ ਘਰ ਭੇਜਣਾ ਪੈਣਾ। ਹੁਣ ਘਰ ਇੱਕੋ ਸੁਸਾਇਟੀ ਦੇ ਵਿੱਚ ਸੀ ਤੇ ਜਿਹੜਾ ਪੇਰੈਂਟਸ ਨੂੰ ਕੋਈ ਇਤਰਾਜ਼ ਨਹੀਂ ਸੀ ਬੱਚੇ ਦੇ, ਉਹ ਬੱਚੇ ਨੂੰ ਇਹਦੇ ਘਰੇ ਟਿਊਸ਼ਨ ਪੜ੍ਹਨ ਦੇ ਲਈ ਭੇਜ ਦਿੰਦੇ ਨੇ। ਫੇਰ ਜੀ ਜਦੋਂ ਤਿੰਨ ਸਾਲ ਬੀਤ ਜਾਂਦੇ ਨੇ, ਹੌਲੀ ਹੌਲੀ ਬੱਚਾ ਜਿਹੜਾ ਉਹ ਵੱਡਾ ਹੋ ਰਿਹਾ ਸੀ, ਟਿਊਸ਼ਨ ਪੜ੍ਹਦੇ ਨੂੰ ਤਿੰਨ ਸਾਲ ਹੋ ਚੁੱਕੇ ਆ ਤੇ ਉਹਦੀ ਉਮਰ ਤੇਰਾਂ ਚੌਦਾਂ ਸਾਲ ਦੀ ਹੋ ਚੁੱਕੀ ਆ ਤੇ ਜਿਹੜੀ teacher ਆ ਉਹਦੀ ਉਮਰ ਤੇਈ ਸਾਲ ਦੀ ਹੋ ਚੁੱਕੀ ਆ, ਤਾਂ ਉਹਦੇ ਵੱਲ ਅਟਰੈਕਟ ਹੋ ਜਾਂਦੀ ਆ, teacher attract ਹੁੰਦੀ ਆ ਆਪਣੇ ਉਸ ਸਟੂਡੈਂਟ ਦੇ ਵੱਲ। ਉਹਦੇ ਨਾਲ ਹੌਲੀ ਹੌਲੀ ਗਲਤ ਹਰਕਤਾਂ ਕਰਨੀਆਂ ਸ਼ੁਰੂ ਕਰ ਦਿੰਦੀ ਆ, ਉਹਦੇ ਨਾਲ ਛੇੜਖਾਨੀਆਂ ਕਰਨੀਆਂ ਸ਼ੁਰੂ ਕਰ ਦਿੰਦੀ ਆ। ਬੱਚਾ ਵੀ ਹੁਣ ਇਸ ਗੱਲ ਨੂੰ ਸਮਝ ਰਿਹਾ ਸੀ ਤੇ ਹੌਲੀ ਹੌਲੀ ਉਹਦੇ ਨਾਲ ਜਿਹੜੇ ਇਹ ਨਜਾਇਜ਼ ਸੰਬੰਧ, ਸਰੀਰਕ ਸੰਬੰਧ, ਫਿਜ਼ੀਕਲ ਵੀ ਉਹਦੇ ਨਾਲ ਹੋ ਜਾਂਦੀ ਆ। ਬੱਚੇ ਨੂੰ ਇਹ ਸਾਰਾ ਕੁਝ ਕਰਨ ਤੇ ਇੱਕ teacher ਆ ਜਿਹੜੀ ਮਜਬੂਰ ਕਰ ਦਿੰਦੀ ਆ ਉਹਨੂੰ। ਜਦੋਂ ਵੀ ਮੌਕਾ ਮਿਲਦਾ ਤਾਂ ਉਹਨੂੰ ਆਪਣੇ ਕਮਰੇ ਦੇ ਵਿੱਚ ਲੈ ਜਾਂਦੀ ਸੀ ਤੇ ਕਮਰੇ ਦੇ ਵਿੱਚ ਇਹ ਗਲਤ ਹਰਕਤਾਂ ਉਹਦੇ ਨਾਲ ਕਰਦੀ ਸੀ। ਬੱਚੇ ਨੂੰ ਇਸ ਚੀਜ਼ ਦੀ ਆਦਤ ਪੈ ਚੁੱਕੀ ਸੀ ਤੇ ਬੱਚਾ ਜਿਹੜਾ ਹੁਣ ਪੜ੍ਹਾਈ ਦੇ ਵਿੱਚ ਮਨ ਨਹੀਂ ਸੀ ਲਗਾ ਰਿਹਾ, ਪੜ੍ਹਾਈ ਦੇ ਵਿੱਚ ਉਹਦੇ ਨਤੀਜੇ ਜਿਹੜੇ ਮਾੜੇ ਆਉਣ ਲੱਗ ਗਏ, ਤਾਂ ਉਹਦੇ ਜਿਹੜੇ ਮਾਂ-ਬਾਪ ਇਹ ਕਹਿੰਦੇ ਨੇ ਕਿ ਤੂੰ ਹੁਣ ਟਿਊਸ਼ਨ ਇੱਥੋਂ ਛੱਡ ਦੇ, ਕਿਤੇ ਹੋਰ ਤੈਨੂੰ ਲਵਾ ਦਿੰਦੇ ਹਾਂ, ਕਿਤੇ ਤੇਰਾ ਰਿਜ਼ਲਟ ਬੜਾ ਮਾੜਾ ਆ ਰਿਹਾ ਵਾ। ਪਰ ਬੱਚਾ ਇਹ ਜਿੱਦ ਕਰਦਾ ਕਿ ਮੈਂ ਜੇ ਟਿਊਸ਼ਨ ਪੜ੍ਹਨੀ ਆ ਤਾਂ ਇੱਥੇ ਹੀ ਪੜ੍ਹਨੀ ਆ, ਹੋਰ ਮੈਂ ਕਿਤੇ ਨਹੀਂ ਜਾਣਾ। ਉੱਧਰ ਜਿਹੜੀ ਉਹ ਲੜਕੀ ਸੀ ਉਹਦੇ ਜਿਹੜੇ ਮਾਂ-ਬਾਪ ਇਹ ਜ਼ੋਰ ਪਾਉਂਦੇ ਸੀ ਕਿ ਉਹ ਵਿਆਹ ਕਰਾ ਲਵੇ, ਪਰ ਉਹ ਵਿਆਹ ਦੇ ਲਈ ਰਾਜੀ ਨਹੀਂ ਸੀ ਹੋ ਰਹੀ ਤੇ ਵੀ ਮੈਂ ਵਿਆਹ ਹਾਲੇ ਨਹੀਂ ਕਰਾਉਣਾ। ਜਿਹੜਾ ਕਾਰਨ ਸੀ ਉਹਦੇ ਪਿੱਛੇ ਇਹੀ ਸੀ ਕਿ ਇਹ ਬੱਚੇ ਦੇ ਵੱਲ ਪੂਰੀ ਤਰ੍ਹਾਂ ਬੱਚੇ ਦੇ ਵੱਲ ਅਟਰੈਕਟ ਸੀਗੀ, ਉਹਨੂੰ ਨਹੀਂ ਸੀ ਛੱਡਣਾ ਚਾਹੁੰਦੀ ਤੇ ਨਾ ਹੁਣ ਬੱਚਾ ਆਪਣੀ teacher ਨੂੰ ਛੱਡਣਾ ਚਾਹੁੰਦਾ ਸੀਗਾ।
ਹੁਣ teacher ਇੱਕ ਦਿਨ ਕੀ ਕਰਦੀ ਆ, ਬੱਚੇ ਨੂੰ ਇਹ ਕਹਿ ਦਿੰਦੀ ਆ ਕਿ ਜੇ ਜਦੋਂ ਵੀ ਤੂੰ ਅਗਲੀ ਵਾਰ ਮੇਰੇ ਕੋਲ ਆਉਣਾ ਵਾ, ਆਪਣਾ ਇੱਕ ਬੈਗ ਪੈਕ ਕਰਕੇ ਲੈ ਕੇ ਆਈਂ, ਜਿਹੜੀਆਂ ਵੀ ਜ਼ਰੂਰੀ ਵਸਤੂਆਂ ਹੁੰਦੀਆਂ ਨੇ, ਆਪਣੇ ਕੱਪੜੇ ਤੇ ਜੋ ਜੋ ਵੀ ਆਪਾਂ ਡੇਲੀ ਰੂਟੀਨ ਦੇ ਵਿੱਚ ਯੂਜ਼ ਕਰਦੇ ਹਾਂ, ਟਰੈਵਲ ਕਰਨ ਵੇਲੇ ਯੂਜ਼ ਕਰਦੇ ਹਾਂ, ਸਾਰੇ ਕੱਪੜੇ ਤੂੰ ਬੈਗ ਦੇ ਵਿੱਚ ਪਾ ਕੇ ਲੈ ਕੇ ਆਉਣੇ ਆ। ਤੇ ਇਹ ਆਪ ਵੀ ਆਪਣਾ ਬੈਗ ਤਿਆਰ ਕਰਦੀ ਆ ਤੇ ਇਹਨੂੰ ਸ਼ਾਪਿੰਗ ਵੀ ਕਰਾਉਂਦੀ ਆ ਅਲੱਗ-ਅਲੱਗ ਜਗ੍ਹਾ ਤੋਂ, ਬਹੁਤ ਕੁਝ, ਬਹੁਤ ਸਮਾਨ ਆ ਜਿਹੜਾ ਲੈਣ ਵਾਲਾ ਉਹ ਲੈ ਕੇ ਦਿੰਦੀ ਆ ਤੇ ਆਪਣੇ ਲਈ ਵੀ ਲੈਂਦੀ ਆ। ਤੇ ਇਹ ਜਿਹੜੀ ਆ ਉਸ ਦਿਨ ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਸ ਲੜਕੇ ਨੂੰ ਲੈ ਕੇ ਫਰਾਰ ਹੋ ਜਾਂਦੀ ਆ। ਪਹਿਲਾਂ ਇਹ ਜਾਂਦੇ ਨੇ ਜੀ ਸੂਰਤ ਰੇਲਵੇ ਸਟੇਸ਼ਨ ਤੇ, ਇਹਨਾਂ ਦਾ ਕੋਈ ਪਲਾਨ ਸੀਗਾ ਕਿਤੇ ਜਾਣ ਦਾ, ਤੇ ਜਦੋਂ ਘੰਟੇ ਉੱਥੇ ਬੈਠ ਕੇ ਇਹ ਸੋਚਦੇ ਆ, teacher ਸੋਚ ਰਹੀ ਸੀ, ਸਾਰਾ ਪਲਾਨ ਉਹ ਕਰ ਰਹੀ ਸੀ, ਸੋਚ ਰਹੀ ਸੀ ਕਿ ਕਿੱਥੇ ਜਾਈਏ, ਤਾਂ ਉਹਨੂੰ ਲੱਗਦਾ ਕਿ ਜੇ ਟ੍ਰੇਨ 'ਚ ਜਾਵਾਂਗੇ ਤਾਂ ਸ਼ਾਇਦ ਇਹ ਫੜੇ ਜਾ ਸਕਦੇ ਆ। ਤਾਂ ਇਹ ਪਲਾਨ ਜਿਹੜਾ ਆਪਣਾ ਚੇਂਜ ਕਰਦੀ ਆ ਤੇ ਇਹ ਬੱਸ ਦੇ ਵਿੱਚ ਜਾਣ ਦਾ ਫੈਸਲਾ ਕਰਦੀ ਆ ਕਿ ਇਸ ਬੱਚੇ ਨੂੰ ਹੁਣ ਮੈਂ ਬੱਸ ਦੇ ਵਿੱਚ ਜਿੱਥੇ ਵੀ ਜਾਊਂਗੀ ਲੈ ਕੇ ਜਾਊਂਗੀ। ਇਹ ਬੜੋਦਰਾ ਦੀ ਬੱਸ ਫੜਦੇ ਨੇ ਜੀ ਤੇ ਉੱਥੇ ਇੱਕ ਹੋਟਲ ਦੇ ਵਿੱਚ ਰੁਕਦੇ ਨੇ। ਹੋਟਲ ਦੇ ਵਿੱਚ ਇਹ ਇਹ ਕਹਿੰਦੀ ਆ ਕਿ ਮੇਰਾ ਭਰਾ ਵਾ, ਛੋਟਾ ਭਰਾ ਵਾ ਤੇ ਅਸੀਂ ਇੱਥੇ ਰਾਤ ਰੁਕਣਾ ਵਾ। ਉੱਥੇ ਹੋਟਲ ਦੇ ਵਿੱਚ ਰਾਤ ਨੂੰ ਰੁਕਦੇ ਆ ਤੇ ਭੈਣ ਭਰਾ ਦਾ ਜਿਹੜਾ ਰਿਸ਼ਤਾ ਉਹ ਬਾਹਰ ਹੀ ਇਹਨਾਂ ਨੇ ਖਤਮ ਕਰਤਾ। ਜਦੋਂ ਕਮਰੇ ਦੇ ਵਿੱਚ ਜਾਂਦੇ ਨੇ, ਇਹ ਇੱਦਾਂ ਰਹਿ ਰਹੇ ਸੀ ਜਿੱਦਾਂ ਪਤੀ ਪਤਨੀ ਹੁੰਦੇ ਨੇ, ਤੇ ਬਿਨਾਂ ਡਰ ਤੋਂ, ਉਸ ਦਿਨ ਬਿਨਾਂ ਝਿਜਕ ਤੋਂ ਦੋਨੋਂ ਫੇਰ ਫਿਜ਼ੀਕਲ ਰਿਲੇਸ਼ਨ ਆ ਜਿਹੜੇ ਉਹ ਬਣਾਉਂਦੇ ਨੇ। ਅਗਲੇ ਦਿਨ ਇਹ ਅਹਿਮਦਾਬਾਦ ਜਾਂਦੇ ਨੇ ਜੀ। ਅਹਿਮਦਾਬਾਦ ਜਾ ਕੇ ਟਾਈਮ ਸਪੈਂਡ ਕਰਦੇ ਨੇ ਕਾਫੀ, ਉੱਥੇ ਜਿਹੜਾ ਘੁੰਮਦੇ ਫਿਰਦੇ ਨੇ ਤੇ ਆਪਣੇ ਸਮੇਂ ਨੂੰ ਇਹ ਬਿਤਾ ਰਹੇ ਸੀ। ਚੰਗਾ ਸਮਾਂ ਸੀ ਇਹਨਾਂ ਲਈ, ਪਰ ਮਾਂ ਪਿਓ ਲਈ ਮਾੜਾ ਸਮਾਂ ਸੀ ਦੋਨਾਂ ਦੇ। ਉਸ ਤੋਂ ਬਾਅਦ ਜੀ ਕਾਫੀ ਜਿਹੜੀ ਜਗ੍ਹਾ ਇਹ ਘੁੰਮਦੇ ਨੇ, ਦਿੱਲੀ ਜਾਂਦੇ ਨੇ, ਵਰਿੰਦਾਵਨ ਜਾਂਦੇ ਨੇ, ਜੈਪੁਰ ਜਾਂਦੇ ਨੇ ਤੇ ਕਈ ਥਾਵਾਂ ਘੁੰਮਦੇ ਆ। ਦੋ ਹਜ਼ਾਰ ਪਲੱਸ ਕਿਲੋਮੀਟਰ ਦਾ ਸਫ਼ਰ ਆ ਇਹ ਦੋਨੋਂ ਜਣੇ ਤੈਅ ਕਰ ਲੈਂਦੇ ਨੇ। ਹੁਣ ਜੀ ਇਹ ਇਹ ਗੱਲ ਸੋਚ ਰਹੇ ਆ, ਨੋਟ ਕਰ ਰਹੇ ਆ ਕਿ ਪੈਸੇ ਬਹੁਤ ਖਰਚ ਹੋ ਗਏ, ਇਹਨਾਂ ਕੋਲ ਪੈਸੇ ਆ ਜਿਹੜੇ ਉਹ ਮੁੱਕਦੇ ਜਾ ਰਹੇ ਨੇ। ਜੈਪੁਰ ਦੇ ਵਿੱਚ ਇਹ ਜਦੋਂ ਸੀਗੇ ਤਾਂ ਉਹ teacher ਫੈਸਲਾ ਕਰਦੀ ਆ ਕਿ ਮੈਂ ਇੱਥੇ ਕੋਈ ਛੋਟੀ ਮੋਟੀ ਨੌਕਰੀ ਕਰ ਲੈਂਦੀ ਆ ਤੇ ਆਪਣਾ ਜਿਹੜਾ ਇਹ ਖਰਚਾ ਵਾ ਉਹ ਨਿਕਲਣਾ ਸ਼ੁਰੂ ਹੋ ਜਾਊਗਾ, ਪਰ ਜਗ੍ਹਾ ਜਿਹੜੀ ਉਹ ਨਵੀਂ ਸੀ, ਉੱਥੇ ਉਹਨੂੰ ਨੌਕਰੀ ਨਹੀਂ ਮਿਲਦੀ। ਫਿਰ ਇਹ ਦੁਬਾਰਾ ਜੈਪੁਰ ਤੋਂ ਅਹਿਮਦਾਬਾਦ ਆਉਣ ਦਾ ਪਲਾਨ ਕਰਦੇ ਨੇ ਕਿ ਅਹਿਮਦਾਬਾਦ ਦੇ ਵਿੱਚ ਕੁਝ ਆਪਾਂ ਕਰ ਲਾਂਗੇ ਗੁਜਰਾਤ ਜਾ ਕੇ। ਤੇ ਜਦੋਂ ਉੱਥੋਂ ਇਹ ਵਾਪਸ ਜੈਪੁਰ ਤੋਂ ਅਹਿਮਦਾਬਾਦ ਲਈ ਆ ਰਹੇ ਸੀਗੇ, ਉਸੇ ਦਿਨ ਇਹ ਤੀਹ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਫੜੇ ਜਾਂਦੇ ਨੇ। ਇਸ ਤੋਂ ਬਾਅਦ ਜਿਹੜੀ ਉਹ teacher ਸੀ ਜੀ, ਉਹਦੇ ਉੱਤੇ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਕਿਡਨੈਪਿੰਗ ਦਾ। ਹੁਣ ਜਿਹੜਾ ਬੱਚਾ ਸੀਗਾ ਉਹ ਅਠਾਰਾਂ ਸਾਲ ਤੋਂ ਘੱਟ ਸੀ, ਉਹਨੂੰ ਜੇਲ੍ਹ ਦੇ ਵਿੱਚ ਨਹੀਂ ਸੀ ਭੇਜਿਆ ਜਾ ਸਕਦਾ। ਉਹਨੂੰ ਉਹਦੀ ਕਾਉਂਸਲਿੰਗ ਕੀਤੀ ਜਾਂਦੀ ਆ ਤੇ ਸਾਰਾ ਕੁਝ ਉਹਨੂੰ ਸਾਰਾ ਜਿਹੜਾ ਜੋ ਕੁਝ ਵੀ ਹੋਇਆ ਉਹ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਹੋਪਫੁਲੀ ਉਹ ਹਾਲੇ ਤੱਕ ਬੱਚਾ ਸ਼ਾਇਦ ਆਪਣੇ ਘਰਦਿਆਂ ਨੂੰ ਨਹੀਂ ਸੀ ਹੈਂਡਓਵਰ ਕੀਤਾ ਗਿਆ। ਪੱਚੀ ਅਪ੍ਰੈਲ ਦੀ ਗੱਲ ਆ, ਉਹਨੂੰ ਜਿਹੜੇ ਬਾਲ ਸੁਧਾਰ ਘਰ ਹੁੰਦੇ ਆ ਉੱਥੇ ਰੱਖਿਆ ਗਿਆ ਵਾ ਤੇ ਜਲਦੀ ਉਹ ਬੱਚਾ ਆਪਣੇ ਮਾਂ-ਬਾਪ ਨੂੰ ਦੇ ਦਿੱਤਾ ਜਾਊਗਾ। ਪਰ ਜਿਹੜੀ teacher ਆ ਉਹਦੇ ਉੱਤੇ ਕਾਰਵਾਈ ਜ਼ਰੂਰ ਹੋਣੀ ਬਣਦੀ ਆ ਤੇ ਕਿਉਂਕਿ ਉਹਨੇ ਇੱਕ ਬੱਚੇ ਨੂੰ ਉਕਸਾਇਆ। ਬਾਕੀ ਤੁਹਾਡੇ ਕੀ ਵਿਚਾਰ ਆ ਜ਼ਰੂਰ ਦੱਸਿਓ ਕਿ ਬੱਚੇ ਦਾ ਇਹਦੇ ਵਿੱਚ ਕਸੂਰ ਹੈ ਜਾਂ ਨਹੀਂ, ਜਾਂ ਜ਼ਿਆਦਾ ਕਸੂਰ ਕਿਸ ਦਾ ਵਾ। ਹਾਲੇ ਪੁਲਿਸ ਇਹ ਵੀ ਕਨਫਰਮ ਕਰ ਰਹੀ ਆ ਕਿ ਡੀਐਨਏ ਕਰਾਇਆ ਜਾਂਦਾ teacher ਦਾ ਕਿ teacher ਸੱਚ ਬੋਲ ਰਹੀ ਆ, ਜੋ ਉਹਦੇ ਪੇਟ ਦੇ ਵਿੱਚ ਬੱਚਾ ਵਾ ਉਹ ਵਾਕਈ ਇਹ ਤੇਰਾਂ ਸਾਲ ਦੇ ਜਿਹੜੇ ਬੱਚੇ ਨੇ ਕੀਤਾ ਵਾ। ਤੇ ਜਦੋਂ ਸਲਾਹ ਲਈ ਜਾਂਦੀ ਆ ਅਲੱਗ-ਅਲੱਗ ਡਾਕਟਰਾਂ ਤੋਂ ਕਿ ਕੀ ਇੱਕ ਬੱਚਾ ਵਾ ਜਿਹੜਾ ਉਹ ਇੱਦਾਂ ਪ੍ਰੈਗਨੈਂਟ ਕਰ ਸਕਦਾ ਵਾ ਲੇਡੀ ਨੂੰ, ਤਾਂ ਡਾਕਟਰਾਂ ਦਾ ਇਹ ਕਹਿਣਾ ਵਾ ਕਿ ਜੇ ਛੋਟੀ ਲੜਕੀ ਆ ਜਿਹੜੀ ਉਹ ਪ੍ਰੈਗਨੈਂਟ ਹੋ ਸਕਦੀ ਆ ਤਾਂ ਛੋਟਾ ਬੱਚਾ ਲੜਕੀ ਨੂੰ, ਜਿਹੜੀ ਇੱਕ ਬਾਲਗ ਲੜਕੀ ਆ, ਉਹਨੂੰ ਪ੍ਰੈਗਨੈਂਟ ਕਰ ਵੀ ਸਕਦਾ ਵਾ, ਵੀ ਇੱਦਾਂ ਹੋ ਜਾਂਦਾ ਵਾ। ਸੋ ਬਾਕੀ ਹਲੇ ਇਸ ਕੇਸ ਦੇ ਉੱਤੇ ਪੂਰੀ ਜਿਹੜੀ ਛਾਣਬੀਣ ਆ ਉਹ ਚੱਲ ਰਹੀ ਆ। ਉਮੀਦ ਕਰਦੇ ਆ ਕਿ ਜੋ ਵੀ ਜਿੱਦਾਂ ਵੀ ਪਰਿਵਾਰ ਨੂੰ ਇਨਸਾਫ ਆ ਉਹ ਜਲਦੀ ਮਿਲ ਜੂਗਾ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਜਲਦੀ ਮਿਲਦਾ ਕੋਈ ਹੋਰ ਕ੍ਰਾਈਮ ਸਟੋਰੀ ਲੈ ਕੇ।